ਧੂਰੀ ਵਿਖੇ ਸਟੈਪ ਔਨ Society ਵੱਲੋਂ 10ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਸ਼ਾਮਿਲ ਹੋ ਕੇ ਖੂਨਦਾਨ ਕੀਤਾ। ਇਸ ਮੌਕੇ Society ਦੇ ਆਗੂਆਂ ਦਾ ਕਹਿਣਾ ਸੀ ਕਿ ਉਹ ਹਰ ਸਾਲ ਖੂਨਦਾਨ ਕੈਂਪ ਲਗਾਉਂਦੇ ਹਨ ਅਤੇ ਸਮਾਜ ਭਲਾਈ ਦੇ ਕੰਮ ਕਰਦੇ ਹਨ। ਇਸ ਵਾਰ ਵੀ ਉਹਨਾਂ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ 150 ਦੇ ਕਰੀਬ ਖੂਨਦਾਨੀਆਂ ਨੇ ਖੂਨਦਾਨ ਕੀਤਾ ਹੈ। ਇਸ ਮੌਕੇ ਕੈਂਪ ਵਿੱਚ ਆਏ ਆਪ ਆਗੂਆਂ ਨੇ Society ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ Society ਦਾ ਬਹੁਤ ਵਧੀਆ ਉਪਰਾਲਾ ਹੈ। ਇਸ ਨਾਲ ਲੋੜਵੰਦਾਂ ਨੂੰ ਜਿੱਥੇ ਖੂਨ ਮਿਲ ਜਾਂਦਾ ਹੈ, ਉੱਥੇ ਹੀ ਹਾਦਸਿਆਂ ਦੌਰਾਨ ਜ਼ਖਮੀ ਹੋਏ ਵਿਅਕਤੀਆਂ ਨੂੰ ਕਿਸੇ ਤਰ੍ਹਾਂ ਦੀ ਖੂਨ ਦੀ ਕਮੀ ਨਾਲ ਜੂਝਣਾ ਨਹੀਂ ਪੈਂਦਾ।
ਸਾਡਾ ਸਟੈਪ ਔਨ Society registered ਵੱਲੋਂ 10ਵਾਂ ਖੂਨਦਾਨ ਕੈਂਪ ਲਗਾਇਆ ਗਿਆ ਜੀ। ਸਾਡਾ ਮਕਸਦ ਹੁੰਦਾ ਜੀ, ਜਿਸ ਤਰ੍ਹਾਂ ਕਿ ਸੜਕ ਦੁਰਘਟਨਾਵਾਂ ਹੁੰਦੀਆਂ ਨੇ, ਉਹਨਾਂ ਦੁਰਘਟਨਾਵਾਂ ਦੇ ਵਿੱਚ ਜਾਂ ਕਈ ਬਿਮਾਰੀਆਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਖੂਨ ਦੀ ਕਮੀ ਹੁੰਦੀ ਹੈ ਤੇ ਕਈ ਮਰੀਜ਼ ਖੂਨਾਂ ਦੀ ਘਾਟ ਕਰਕੇ ਆਪਣਾ ਜੀਵਨ ਤਿਆਗ ਦਿੰਦੇ ਹਨ। ਤਾਂ ਸਾਡੀ ਸੰਸਥਾ ਦੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਐਦਾਂ ਦੇ ਹਾਦਸੇ ਹੋਣ ਤੋਂ ਰੋਕਿਆ ਜਾਵੇ। ਇਸ ਲਈ ਸਾਡੇ ਸੰਸਥਾ ਵੱਲੋਂ ਹਰ 3 ਮਹੀਨਿਆਂ ਬਾਅਦ ਖੂਨਦਾਨ ਕੈਂਪ ਲਗਾਇਆ ਜਾਂਦਾ ਕਿ ਅਸੀਂ ਵੱਧ ਤੋਂ ਵੱਧ ਯੂਨਿਟ ਇਕੱਠੇ ਕਰਕੇ ਇਹਨਾਂ ਹਾਦਸਿਆਂ ਨੂੰ, ਇਹਨਾਂ ਅਣਸੁਖਾਵੀਂ ਦੁਰਘਟਨਾਵਾਂ ਨੂੰ ਹੋਣ ਤੋਂ ਰੋਕਿਆ ਜਾ ਸਕੇ। ਸਾਡੇ ਇਸ ਟਾਈਮ ਜੋ ਅਸੀਂ ਬਲੱਡ ਕੈਂਪ ਲਾ ਰਹੇ, ਇਸ ਵਾਰ 125 ਯੂਨਿਟ ਹੋ ਚੁੱਕੇ ਹਨ ਜੀ। ਬਾਕੀ ਹਜੇ ਸਾਡੇ ਸ਼ਹਿਰ ਦੇ ਨਿਵਾਸੀ ਹੋਰ ਇਸ ਉਪਰਾਲੇ 'ਚ ਸਾਡੇ ਸਾਥ ਦੇਣ ਲਈ ਪਹੁੰਚ ਰਹੇ ਨੇ।
ਸਾਡੇ ਸਟੈਪ ਔਨ Society ਦੇ ਨੌਜਵਾਨ ਹਰ ਸਾਲ ਖੂਨਦਾਨ ਕੈਂਪ ਲਾਉਂਦੇ ਨੇ। ਇਹ 10ਵਾਂ ਖੂਨਦਾਨ ਕੈਂਪ ਹੈ ਮੇਰੇ ਸਾਥੀਆਂ ਦਾ, ਨੌਜਵਾਨਾਂ ਦਾ। ਇਹ ਬਹੁਤ ਹੀ ਅੱਛਾ ਕੰਮ ਹੈ, ਕਿਉਂਕਿ ਸਭ ਤੋਂ ਉੱਤਮ ਦਾਨ ਹੈ ਖੂਨਦਾਨ ਹੈ, ਕਿਉਂਕਿ ਕਿਸੇ ਵਿਅਕਤੀ ਦੀ ਇਹ ਖੂਨ ਐਸੇ ਕੰਮ ਕਰੂਗਾ ਕਿ ਜੇ ਕੋਈ ਬੰਦਾ ਬਿਮਾਰ ਹੈ, ਬੈੱਡ ਤੇ ਪਿਆ ਹੈ, ਤਾਂ ਜੇ ਇਸ ਖੂਨ ਨਾਲ ਉਹਦੀ ਜਾਨ ਬਚ ਸਕਦੀ ਹੈ। ਇਸ ਕਰਕੇ ਸਭ ਤੋਂ ਵੱਡਾ ਜੋ ਇਹ ਉਪਰਾਲਾ ਹੈ ਮੇਰੇ ਨੌਜਵਾਨ ਸਾਥੀਆਂ ਦਾ, ਹਰ ਸਾਲ ਇਹ ਲਾਉਂਦੇ ਨੇ। ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਵਧਾਈ ਵੀ ਦਿੰਦਾ। ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਵੱਧ ਤੋਂ ਵੱਧ ਖੂਨਦਾਨ ਕਰਕੇ ਜਿਹੜੇ ਸਾਡੇ ਲੋਕ ਹਸਪਤਾਲਾਂ 'ਚ ਬਿਮਾਰ ਪਏ ਨੇ, ਉਹਨਾਂ ਦੇ ਇਲਾਜ ਲਈ ਕਿਸੇ ਨੂੰ ਖੂਨ ਦੀ ਲੋੜ ਹੈ, ਕਿਸੇ ਨੂੰ ਹੋਰ ਲੋੜ ਹੈ। ਇਸ ਕਰਕੇ ਇਹ ਬਹੁਤ ਵੱਡਾ ਦਾਨ ਹੈ ਜਿਹੜਾ ਖੂਨਦਾਨ ਹੈ।
ਬੜੀ ਖੁਸ਼ੀ ਮਹਿਸੂਸ ਹੋਈ ਹੈ ਜੀ ਇੱਥੇ ਆ ਕੇ। ਬੜਾ ਭਲਾ ਉਪਰਾਲਾ ਕਰ ਰਹੇ ਨੇ ਸਟੈਪ ਔਨ Society ਤੇ ਗਊਧਾਮ ਧੂਰੀ। ਬੜਾ ਵਧੀਆ ਉਪਰਾਲਾ ਇਹ, ਲੰਮੇ ਸਮੇਂ ਤੋਂ ਲਗਾਤਾਰ ਇਹ ਹਰ 3 ਮਹੀਨੇ ਦੇ ਵਕਫੇ ਤੇ ਇਹ ਖੂਨਦਾਨ ਕੈਂਪ ਲਗਾ ਰਹੇ ਨੇ ਤੇ ਇੱਥੇ ਅੱਜ ਮਿਲਣ ਦਾ ਮੌਕਾ ਮਿਲਿਆ ਹੈ ਜਿਹੜੇ ਫਸਟ ਟਾਈਮ ਖੂਨਦਾਨ ਕਰ ਰਹੇ ਨੇ। ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ, ਸਾਰੀ ਟੀਮ ਨੂੰ, ਸਟੈਪ ਔਨ Society the team ਨੂੰ, ਕਿ ਉਹਨਾਂ ਨੇ ਇੰਨਾ ਜਾਗਰੂਕ ਕੀਤਾ ਲੋਕਾਂ ਨੂੰ ਤੇ ਅੱਜ ਵੀ ਥੋੜ੍ਹੀ ਜਿਹੀ ਮਿਡਲ ਏਜ 'ਚ ਆ ਕੇ ਉਹਨਾਂ ਨੇ ਫਸਟ ਟਾਈਮ ਖੂਨਦਾਨ ਕੀਤਾ, ਤਾਂ ਬੜਾ ਵਧੀਆ ਉਪਰਾਲਾ, ਲੋਕ ਜਾਗਰੂਕ ਹੋ ਰਹੇ ਨੇ। ਤੇ ਇਸ ਤਰੀਕੇ ਦੇ ਜਿਹੜੇ ਸਮਾਜ ਭਲਾਈ ਦੇ ਪ੍ਰੋਗਰਾਮ ਹੈ, ਜੇ ਆਪਣੀ ਪਬਲਿਕ ਇਹ ਕਰਦੀ ਰਹੂਗੀ ਤਾਂ ਲੋਕਾਂ 'ਚ ਇਹ ਜਾਗਰੂਕਤਾ ਫੈਲਦੀ ਰਹੂਗੀ। ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਬਹੁਤ ਵਧੀਆ ਉਪਰਾਲਾ ਹੈ ਇਹ। ਜਿੰਨਾ ਆਪਾਂ ਵੱਧ ਤੋਂ ਵੱਧ ਇਹ ਲੋਕ ਭਲਾਈ ਦੇ ਕੰਮਾਂ 'ਚ ਆ ਸਕਦੇ ਹਾਂ, ਮੇਰੀ ਲੋਕਾਂ ਨੂੰ ਅਪੀਲ ਹੈ, ਆਪਾਂ ਇਕੱਠੇ ਹੋ ਕੇ ਜਿੰਨੇ ਵੀ ਵੱਧ ਤੋਂ ਵੱਧ ਇਹ ਕੰਮ ਕਰ ਸਕਦੇ ਹਾਂ, ਉਹ ਕਰੀਏ।